ਗੁਰੂ ਨਾਨਕ ਪਾਤਸ਼ਾਹ ਦੇ ਗੁਰਪੁਰਬ ਦੀਆਂ ਸਾਰਿਆਂ ਨੂੰ ਲੱਖ ਲੱਖ ਵਧਾਈਆਂ। ਇਸ ਵਕਤ ਅਸੀਂ ਖੜੇ ਹਾਂ ਜਨਮ ਸਥਾਨ ਸ੍ਰੀ ਗੁਰੂ ਨਾਨਕ ਦੇਵ ਜੀ ਨਨਕਾਣਾ ਸਾਹਿਬ ਤੇ ਜੀ। ਨਨਕਾਣਾ ਸਾਹਿਬ ਦੇ ਆਲੇ ਦੁਆਲੇ ਜਿੰਨੇ ਵੀ ਗੁਰਧਾਮ ਨੇ, ਉਹਨਾਂ ਦੇ ਦਰਸ਼ਨ ਕਰਨ ਜਾ ਰਹੇ ਹਾਂ ਤੇ ਨਾਲ ਹੀ ਤੁਹਾਨੂੰ ਕਰਵਾਉਂਦੇ ਹਾਂ ਦਰਸ਼ਨ ਜੀ। ਤੇ ਅਸੀਂ ਹੁਣ ਇਸ ਵਕਤ ਖੜੇ ਹਾਂ ਗੁਰਦੁਆਰਾ ਸ਼੍ਰੀ ਨਨਕਾਣਾ ਸਾਹਿਬ ਤੇ ਅਸੀਂ ਇੱਥੋਂ ਜਾ ਰਹੇ ਹਾਂ ਬਾਹਰ। ਤੇ ਆਓ ਤੁਹਾਨੂੰ ਦਿਖਾਉਂਦੇ ਹਾਂ ਬਾਹਰਲੇ ਗੁਰਧਾਮ ਤੇ ਸਾਰਿਆਂ ਦੇ ਇਤਿਹਾਸ ਦਿਖਾਵਾਂਗੇ ਤੇ ਕਰਾਉਂਦੇ ਹਾਂ ਤੁਹਾਨੂੰ ਦਰਸ਼ਨ। ਜੁੜੇ ਰਹੋ ਸਾਡੇ ਨਾਲ ਵਲੌਗ ਵਿੱਚ। ਸਤਿ ਸ਼੍ਰੀ ਅਕਾਲ ਜੀ। ਆਹ ਦੇਖੋ ਜੀ, ਆਪਣੇ ਸਿਕਿਉਰਿਟੀ ਦੇ ਪੂਰੇ ਪ੍ਰਬੰਧ ਕੀਤੇ ਹੋਏ ਨੇ ਇਹਨਾਂ ਨੇ। ਤੇ ਇਹ ਮੇਨ ਐਂਟਰੈਂਸ ਗੇਟ ਹੈ ਤੇ ਅਸੀਂ ਜਾ ਰਹੇ ਹਾਂ ਜੀ ਬਾਹਰ ਨਨਕਾਣਾ ਸਾਹਿਬ ਤੋਂ। ਤੇ ਬਾਹਰਲੇ ਪਾਸੇ ਦਿਖਾਉਂਦੇ ਹਾਂ ਕਿੰਨੀ ਕੁ ਦੂਰ ਨੇ ਇੱਥੋਂ ਗੁਰਦੁਆਰਾ ਸਾਹਿਬ ਤੇ ਬਾਹਰ ਕਿਵੇਂ ਦਾ ਰਹਿਣ ਸਹਿਣ ਹੈ, ਕਿਵੇਂ ਦੇ ਲੋਕ ਨੇ, ਉਹ ਤੁਹਾਨੂੰ ਸਾਰੇ ਦਿਖਾਵਾਂਗੇ। ਇਹ ਤੁਸੀਂ ਦੇਖ ਸਕਦੇ ਹੋ ਜੀ, ਅਸੀਂ ਆ ਗਏ ਜੀ ਬਾਹਰ ਗੇਟ ਤੋਂ ਤੇ ਨਾਲ ਸਾਰੀ ਸਿਕਿਉਰਿਟੀ ਆਪਣੇ ਨਾਲ ਤਾਇਨਾਤ ਹੈ। ਇਹ ਇੱਥੇ ਦੀਆਂ ਗਲੀਆਂ, ਕਿਸੇ ਟਾਈਮ ਗੁਰੂ ਨਾਨਕ ਪਾਤਸ਼ਾਹ ਵੀ ਇਸ ਗਲੀਆਂ 'ਚ ਘੁੰਮਦੇ ਹੋਣਗੇ, ਹਨਾ। ਤੇ ਇਹ ਆਪਣੀਆਂ ਨਾਲ ਦੀਆਂ ਸੰਗਤਾਂ ਆ ਰਹੀਆਂ ਨੇ ਜੀ। ਆਇਓ ਸੰਗਤੋ। ਚਲੋ ਜੀ, ਇਹ ਸਾਰੀਆਂ ਪੰਜਾਬ ਤੋਂ ਆਈਆਂ ਸੰਗਤਾਂ ਨੇ ਸਾਡੇ ਨਾਲ ਤੇ ਇਹ ਸਾਰੇ ਸਿਕਿਉਰਿਟੀ ਦੇ ਪ੍ਰਬੰਧ ਕੀਤੇ ਹੋਏ ਨੇ ਜੀ ਇਹਨਾਂ ਨੇ। ਇਹ ਮੇਨ ਐਂਟਰੈਂਸ ਆ ਗਈ ਗੁਰਦੁਆਰਾ ਸ਼੍ਰੀ ਨਨਕਾਣਾ ਸਾਹਿਬ ਦੀ। ਤੇ ਆ ਗਏ ਜੀ ਨਨਕਾਣਾ ਸਾਹਿਬ ਦੀਆਂ ਦੁਕਾਨਾਂ। ਇਹ ਗੁਰਦੁਆਰਾ ਸਾਹਿਬ ਦੇ ਬਿਲਕੁਲ ਸਾਹਮਣੇ ਨੇ ਜੀ। ਤੇ ਦੇਖੋ ਜੀ, ਇਹ ਸਾਰੀ ਗੁਰੂ ਨਾਨਕ ਪਾਤਸ਼ਾਹ ਦੇ ਨਾਮ ਨੇ। ਦੇਖੋ ਜੀ, ਕਹਿੰਦੇ ਮੁੰਡੇ ਕਰਾਉਣ ਲੱਗੇ ਨੇ ਨੋਟ ਚੇਂਜ, ਖੁੱਲ੍ਹੇ ਪੈਸੇ ਲੈ ਲਏ ਗੁੱਥੀਆਂ। ਇਹ ਹੈਗੇ 10-10 ਦੇ ਪਾਕਿਸਤਾਨੀ ਨੋਟ।
ਹਾਂ ਜੀ, ਕੀ ਹਾਲ ਨੇ ਜੀ?
ਕੀ ਹਾਲ ਚਾਲ ਨੇ ਜੀ? ਠੀਕ ਹੋ? ਸੋ ਇਹ ਸਾਰੇ ਲੋਕ ਆਪਣੇ ਨੂੰ ਪਿਆਰ ਕਰਨ ਵਾਲੇ ਨੇ। ਨੇ ਜੀ ਪਾਕਿਸਤਾਨੀ 10-10 ਦੇ ਨੋਟ, ਜਿਹੜੇ ਕਿ ਇੱਥੇ ਚੱਲਦੇ ਨੇ, ਆਪਣੇ ਨਾਲੋਂ ਬਿਲਕੁਲ ਵੱਖਰੇ ਨੇ ਜੀ। ਆਹ ਭਾਈ ਜਾਨ ਜੀ, ਕੀ ਹਾਲ ਚਾਲ ਨੇ ਜੀ? ਸ਼ੁਕਰ ਹੈ। ਹੋਰ ਕੀ ਕਰਦੇ?
ਇਹ ਵੇਚਣ ਵਾਸਤੇ ਆਏ।
ਕਿਆ ਬਾਤ ਹੈ ਜੀ। ਹੋਰ ਸੰਗਤੋ, ਕਿਵੇਂ ਲੱਗ ਰਿਹਾ ਹੈ?
ਠੀਕ ਹੈ ਜੀ, ਬਹੁਤ ਵਧੀਆ, ਬਹੁਤ ਵਧੀਆ।
ਕਾਇਮ ਹੋ?
ਹਾਂ ਜੀ, ਜਮਾ ਓਕੇ।
ਕਿਵੇਂ ਦਾ ਮਹਿਸੂਸ ਹੋ ਰਿਹਾ ਹੈ?
ਬਹੁਤ ਵਧੀਆ ਜੀ। ਐਂ ਜਿਵੇਂ ਪੰਜਾਬ ਜਿਵੇਂ ਪੰਜਾਬ 'ਚ
ਆਇਓ ਅੰਕਲ ਜੀ, ਹੈਂ?
ਦਿਲ ਕਰਦਾ ਵੀ ਉਰੇ ਰਹੀ ਜਾਈਏ।
ਕਿਆ ਬਾਤ ਹੈ ਜੀ।
ਮਹਿਸੂਸ ਹੋ ਰਿਹਾ ਸਾਨੂੰ।
ਸੋ ਵਧੀਆ ਲੱਗ ਰਿਹਾ ਹੈ ਨਾ ਆਪਣਾ?
ਬਹੁਤ ਵਧੀਆ ਜੀ, ਬਹੁਤ ਵਧੀਆ।
ਆਪਣਾ ਪੰਜਾਬ।
ਸਹੀ ਗੱਲ ਹੈ। ਕਿਸੇ ਸਮੇਂ ਗੁਰੂ ਨਾਨਕ ਪਾਤਸ਼ਾਹ ਵੀ ਇੱਥੇ ਗਲੀਆਂ 'ਚ ਘੁੰਮਦੇ ਹੋਣਗੇ। ਉਹਨਾਂ ਦੀ ਕਿਰਪਾ ਨਾਲ ਹੀ ਅਸੀਂ ਅੱਜ ਇੱਥੇ ਪਹੁੰਚੇ ਹਾਂ।
ਰਕਸ਼ੇ ਤੇ ਜੀ, ਆਟੋ ਤੇ।
ਇੱਧਰ ਆਪਣੇ ਰਸਤੇ ਜਾਂਦੇ ਨੇ ਤੇ ਪੁੱਛਦੇ ਜੀ ਕਿੱਥੇ ਗੁਰਦੁਆਰਾ ਸਾਹਿਬ। ਤੇ ਨਾਲ ਨਾਲ ਆਪਣੇ ਪੂਰੇ ਸਿਕਿਉਰਿਟੀ ਦੇ ਪ੍ਰਬੰਧ ਹੈਗੇ ਨੇ ਜੀ, ਇੱਥੇ ਪੁਲਿਸ ਤਾਇਨਾਤ ਹੁੰਦੀ ਹੈ ਜੀ।
ਸੋ ਕਿਸੇ ਤਰ੍ਹਾਂ ਦੇ ਵੀ ਇੱਥੇ ਕਿਸੇ ਨੂੰ ਕੋਈ ਖਤਰਾ ਨਹੀਂ ਹੁੰਦਾ ਤੇ ਪੂਰੀ ਸੇਫਟੀ ਦੇ ਪ੍ਰਬੰਧ ਹੈਗੇ ਨੇ। ਅਸੀਂ ਆਮ ਗਲੀਆਂ 'ਚ ਘੁੰਮ ਰਹੇ ਹਾਂ, ਸਾਨੂੰ ਕੋਈ ਮਨਾਹੀ ਨਹੀਂ ਕੀਤੀ ਇਹਨਾਂ ਨੇ ਤੇ ਸਾਰੀ ਸੰਗਤਾਂ ਆਪਣੇ ਗੁਰਧਾਮਾਂ ਦੇ ਦਰਸ਼ਨ ਕਰਨ ਜਾ ਰਹੀਆਂ ਨੇ ਤੇ ਸਭ ਨੂੰ ਚਾਅ ਹੁੰਦਾ ਵੀ ਆਪਣੇ ਵਿਛੜੇ ਗੁਰਧਾਮਾਂ ਦੇ ਦਰਸ਼ਨ ਕਰੀਏ ਅਸੀਂ। ਕਿਉਂ ਭਾਜੀ?
ਬਿਲਕੁਲ ਜੀ, ਬਿਲਕੁਲ।
ਸੋ ਸਾਰੀ ਸਿੱਖ ਸੰਗਤਾਂ, ਬਾਕੀ ਬਾਬੇ ਨਾਨਕ ਕਿਰਪਾ ਕੀਤੀ ਆ ਤੇ ਸੋਚਿਆ ਸੀ ਆਪਾਂ ਐਵੇਂ ਘੁੰਮਾਂਗੇ ਨਨਕਾਣਾ ਸਾਹਿਬ ਦੀ ਗਲੀਆਂ 'ਚ?
ਸੀਗਾ, 2-2.5 ਸਾਲ ਹੋ ਗਏ ਸੀ ਸੋਚਦਿਆਂ ਨੂੰ।
ਹੋਰ ਜੀ।
ਵੀ ਅੱਜ ਵੀ ਦਰਸ਼ਨ ਕਰੀਏ, ਅੱਜ ਵੀ ਦਰਸ਼ਨ ਕਰੀਏ। ਚਲੋ ਇੱਕ ਦਿਨ ਦਰਸ਼ਨ ਮਿਲ ਹੀ ਗਏ ਫਿਰ ਬਾਬੇ ਨਾਨਕ ਦੇ।
ਹੋਰ ਸੋ ਇਹ ਇੱਥੋਂ ਦੇ ਜਿਵੇਂ ਆਪਣੇ ਈ ਰਿਕਸ਼ਾ ਨੇ, ਇਹ ਇੱਥੋਂ ਦੇ ਨੇ। ਇਹ ਪੂਰਾ ਮੈਂ ਕਹਿੰਦਾ ਅਪਗ੍ਰੇਡ ਕੀਤਾ ਹੋਇਆ ਇਹਨਾਂ ਨੇ। ਤੇ ਆਹ ਹੋ ਗਿਆ ਦੁਕਾਨਾਂ ਇੱਥੇ ਦੀਆਂ ਜੀ। ਤੇ
ਬਾਬਾ ਜੀ ਦੇ ਮੇਲੇ ਤੇ ਸਸਤੀਆਂ ਸ਼ੈਵਾਂ ਲਾਈਆਂ।
ਕਿਆ ਬਾਤ ਹੈ ਜੀ।
ਸ਼ਾਪਿੰਗ ਕਰਨੀ।
ਆਂਦੇ ਹੋਏ ਜੀ, ਆਂਦੇ ਹੋਏ।
ਪੱਕੀ ਗੱਲ ਹੈ ਨਾ?
ਆਂਦੇ ਹੋਏ।
ਵਾਪਸੀ ਨੂੰ ਦੁਕਾਨ ਯਾਦ।
ਆਹ ਦੇਖੋ ਜੀ, ਕਿਆ ਬਾਤ ਹੈ। ਸੋ ਐਦਾਂ ਦੀਆਂ ਰੌਣਕਾਂ ਨਨਕਾਣਾ ਸਾਹਿਬ 'ਚ ਲੱਗੀਆਂ ਹੋਈਆਂ ਨੇ ਜੀ ਗੁਰਪੁਰਬ ਮੌਕੇ ਤੇ। ਤੇ ਨਾਲ ਹੀ ਇੱਥੇ ਸਫਾਈ ਦਾ ਪੂਰਾ ਪ੍ਰਬੰਧ ਕੀਤਾ ਹੋਇਆ ਹੈ। ਜਿੱਥੇ ਵੀ ਕਿਤੇ ਗੰਦ ਹੁੰਦਾ ਹੈ ਤਾਂ ਇਹ ਆਪਣੇ ਸਫਾਈ ਕਰਮਚਾਰੀ ਇੱਥੇ ਸਾਫ਼ ਕਰ ਦਿੰਦੇ ਨੇ, ਕੋਈ ਇੱਥੇ ਗੰਦ ਪਾਣ ਨਹੀਂ ਦਿੰਦੇ ਹੈਗੇ। ਆਹ ਆ ਗਏ ਜੀ ਫੇਮਸ ਇੱਥੋਂ ਦੇ ਪੂੜੀ ਛੋਲੇ। ਸ਼ੁਕਰੀਆ ਜੀ, ਆਂਦੇ ਹੋਏ ਦੇਖਦੇ ਹਾਂ ਜੀ। ਬਸ ਤੁਹਾਡੀ ਦੁਕਾਨ ਦੇਖ ਲਈ ਅਸੀਂ, ਠੀਕ ਹੈ, ਆਂਦੇ ਹੋਏ। ਇਹ ਭਾਈ ਨੇ ਪੂਰਾ ਸਫਾਈ ਦਾ ਪ੍ਰਬੰਧ ਕੀਤਾ ਹੋਇਆ ਜੀ। ਹਾਂਜੀ, ਜਿਵੇਂ ਆਪਣੇ ਘਰਾਂ 'ਚ ਸਿਲੰਡਰ ਹੁੰਦੇ ਨੇ ਹਨਾ, ਤੇ ਗੈਸ, ਇਹਨਾਂ ਦੇ ਮੀਟਰ ਲੱਗੇ ਹੁੰਦੇ ਨੇ ਤੇ ਸਿੱਧਾ ਸਪਲਾਈ ਐਡਵਾਂਸ ਇਹਨਾਂ ਦੇ ਹੈਗਾ। ਤੇ ਆਹ ਆਪਣੇ ਹੈਗੇ ਮਾਰਕੀਟ ਨਨਕਾਣਾ ਸਾਹਿਬ ਦੀ। ਉਹ ਸਾਰਾ ਛੋਟਾ ਮੋਟਾ ਸਮਾਨ ਤੁਹਾਨੂੰ ਮਿਲ ਜੂਗਾ। ਖਾਣ ਪੀਣ ਦਾ ਹੋ ਗਿਆ, ਫੋਟੋਆਂ ਹੋ ਗਈਆਂ, ਸੁਰਖੀਆਂ ਬਿੰਦੀਆਂ, ਸਾਰਾ ਕੁਝ ਹੈਗਾ ਜੀ ਇੱਥੇ। ਜੀ ਅਸੀਂ ਹੁਣ ਪਹੁੰਚ ਗਏ ਜੀ ਪਹਿਲੇ ਗੁਰਦੁਆਰਾ ਸਾਹਿਬ ਤੇ ਇਹਦਾ ਨਾਮ ਅਸੀਂ ਅੰਦਰ ਜਾ ਕੇ ਦੇਖਦੇ ਹਾਂ ਜੀ ਤੇ ਤੁਹਾਨੂੰ ਜਾਣੂ ਕਰਾਉਂਦੇ ਹਾਂ ਇੱਥੇ ਇਤਿਹਾਸ ਨਾਲ। ਸੋ ਅਸੀਂ ਜਾ ਰਹੇ ਹਾਂ ਅੰਦਰ। ਇਹਦਾ ਨਾਮ ਹੈ ਜੀ ਗੁਰਦੁਆਰਾ ਤੰਬੂ ਸਾਹਿਬ। ਇਹਦਾ ਇਤਿਹਾਸ, ਨਵੀਂ ਇਮਾਰਤ ਹੈ, ਇਹ ਤਿਆਰ ਹੋ ਰਹੀ ਹੈ ਤੇ ਆਹ ਇੱਥੋਂ ਦੀ ਪੁਰਾਣੀ ਇਮਾਰਤ ਹੈ ਜਿੱਥੇ ਦਰਸ਼ਨ ਕਰਦੇ ਨੇ। ਤੇ ਆਓ ਤੁਹਾਨੂੰ ਅੰਦਰ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਵਾਉਂਦੇ ਹਾਂ ਜੀ।
ਨਾਮ ਧਿਆਇਆ ਤੇਰਾ ਮੇਰੇ।
ਗਿਆ ਤਿਨਾ ਸੁਖ ਸਭ ਹੋਈ, ਜਿਨਾ ਨਾਨਕ ਸਤਿਗੁਰ ਭੇਟਿਆ, ਤਿਨਾ ਮਿਲਿਆ ਹਰਿ ਸੋਈ। ਧੰਨ ਗੁਰੂ ਨਾਨਕ ਦੇਵ ਸਾਹਿਬ ਜੀ, ਧੰਨ ਗੁਰੂ ਨਾਨਕ ਦੇਵ।
ਤੇ ਨਾਲ ਹੀ ਜੀ ਇਹ ਗੁਰਦੁਆਰਾ ਸਾਹਿਬ ਦਾ ਇਸ ਸਾਈਡ ਲੰਗਰ ਹਾਲ ਹੈ ਜੀ। ਤੇ ਅਗਲੇ ਪਾਸੇ ਮੇਰੇ ਖਿਆਲ ਨਾਲ ਇਹ ਸਰਾਵਾਂ ਨੇ ਜੀ। ਤੇ ਆਪਾਂ ਉਸ ਸਾਈਡ ਜਾਂਦੇ ਹਾਂ ਜੀ, ਉੱਥੇ ਤੁਹਾਨੂੰ ਦਿਖਾਉਂਦੇ ਹਾਂ ਕੀ ਹੈ। ਇੱਥੋਂ ਆਪਣਾ ਹੋਇਆ ਇਤਿਹਾਸ ਸ਼ੁਰੂ ਗੁਰਦੁਆਰਾ ਤੰਬੂ ਸਾਹਿਬ ਦਾ। ਸੋ ਇੱਥੇ ਇਤਿਹਾਸ ਤੇ ਇਹ ਜਿਹੜੇ ਆਪਣੇ ਤੁਸੀਂ ਦੇਖ ਰਹੇ ਹੋ, ਇਹ ਉਸ ਸਮੇਂ ਦੇ ਨੇ ਪੁਰਾਣੇ, ਤੇ ਇਹ ਇਹਨਾਂ ਨੇ ਪੂਰੀ ਸਾਂਭ ਸੰਭਾਲ ਕੇ ਰੱਖੇ ਹੋਏ ਨੇ, ਤੁਸੀਂ ਦੇਖ ਸਕਦੇ ਹੋ। ਤੇ ਆਹ ਦੇਖ ਸਕਦੇ ਹੋ ਜੀ, ਇਹਦਾ ਨਾਮ ਕਿਉਂ ਗੁਰਦੁਆਰਾ ਤੰਬੂ ਸਾਹਿਬ ਪਿਆ।
ਮਤਲਬ ਕਿ ਇਹ ਨੀਚੇ ਨੀਚੇ ਆਈ ਜਾਂਦਾ ਹਨਾ।
ਸੋ ਇਹ ਤੰਬੂ ਵਾਂਗੂ ਇਹਦੇ ਬਣੇ ਹੋਏ ਜੀ।
ਚਰਨ ਪਏ ਨੇ ਬਾਬੇ ਨਾਨਕ ਦੇ। ਵਾਹ, ਸਹੀ ਗੱਲ ਆ ਨਾ, ਇਹ ਤੰਬੂ ਹੈ ਜੀ ਬੜਾ।
ਵਾਹਿਗੁਰੂ ਕਰੇ। ਤੇ ਇਹ ਦੇਖੋ ਜੀ, ਇੱਥੇ ਲਾਈਟਾਂ ਵਗੈਰਾ ਸਾਰਾ ਸਾਂਭ ਸੰਭਾਲ ਕੇ ਰੱਖਿਆ ਹੋਇਆ ਜੀ, ਇਸ ਕਰਕੇ ਇਹਦਾ ਨਾਮ ਤੰਬੂ ਸਾਹਿਬ ਪਾਇਆ ਸੀ। ਸੋ ਜੀ ਆਪਾਂ ਕਰ ਲਏ ਦਰਸ਼ਨ ਗੁਰਦੁਆਰਾ ਸ਼੍ਰੀ ਤੰਬੂ ਸਾਹਿਬ ਦੇ, ਤੇ ਇੱਥੇ ਤੁਹਾਨੂੰ ਦਿਖਾਉਂਦੇ ਹਾਂ ਕਿਵੇਂ ਪੁਰਾਣੇ ਸਮੇਂ ਵਾਂਗੂ ਜਿਵੇਂ ਮੱਝਾਂ ਨੂੰ ਰੱਖਿਆ ਜਾਂਦਾ ਸੀਗਾ ਤੇ ਉਵੇਂ ਰੱਖਿਆ ਹੋਇਆ। ਤੇ ਉਹ ਦੇਖੋ ਕਿੰਨੀਆਂ ਹੈਗੀਆਂ ਨੇ। ਕੀ ਹਾਲ ਚਾਲ ਹੈ ਜੀ? ਸੰਗਤ ਜੀ, ਆਪਣਾ ਗੁਰਦੁਆਰਾ ਸ਼੍ਰੀ ਤੰਬੂ ਸਾਹਿਬ ਦੇ ਨਾਲ ਹੀ ਇੱਥੇ ਆਪਣੇ ਬੁੱਢਾ ਦਲ ਸਾਹਿਬ ਜੀ ਦਾ ਇੱਕ ਗੁਰਦੁਆਰਾ ਹੈ, ਤੇ ਉਹ ਇੱਥੇ ਵੀ ਆਪਾਂ ਕਰਦੇ ਹਾਂ ਦਰਸ਼ਨ। ਤੁਸੀਂ ਇੱਧਰ ਨਾਲ ਦੇਖ ਸਕਦੇ ਹੋ ਦੀਵਾਰਾਂ ਕਿੰਨੀਆਂ ਪੁਰਾਣੇ ਸਮੇਂ ਦੇ ਨੇ, ਇਮਾਰਤਾਂ ਉਵੇਂ ਹੀ ਖੜੀਆਂ ਹੋਈਆਂ ਨੇ। ਤੇ ਇਹ ਬੁੱਢਾ ਦਲ ਵਾਲਾ ਨਿਹੰਗ ਸਿੰਘਾਂ ਦਾ ਹੈ, ਤੇ ਤੁਸੀਂ ਦੇਖ ਸਕਦੇ ਹੋ। ਸੋ ਕਾਫੀ ਪੁਰਾਣੇ ਸਮੇਂ ਦੇ ਇੱਥੇ ਇਮਾਰਤਾਂ ਖੜੀਆਂ ਹੋਈਆਂ ਨੇ। ਤੇ ਇਹੋ ਜਿਹੇ ਦ੍ਰਿਸ਼ ਆਪਾਂ ਨੂੰ ਪਾਕਿਸਤਾਨ 'ਚ ਹੀ ਵੇਖਣ ਨੂੰ ਮਿਲਦੇ ਨੇ। ਆਮ ਆਪਾਂ ਨੂੰ ਐਵੇਂ ਦੀ ਜਗ੍ਹਾਵਾਂ ਹੁਣ ਬਹੁਤ ਘੱਟ ਦੇਖਣ ਨੂੰ ਮਿਲਦੀਆਂ ਨੇ। ਤੇ ਆਪਾਂ ਚੱਲਦੇ ਹਾਂ ਹੁਣ ਅਗਲੇ ਗੁਰਦੁਆਰਾ ਸਾਹਿਬ ਤੇ ਕਰ ਰਹੇ ਹਾਂ ਉੱਥੇ ਦਰਸ਼ਨ ਜੀ।
ਰਾਮਾ ਮੰਡੀ ਦਾ ਕੌਣ?
ਮੈਂ ਆਂ ਜੀ।
ਨੇੜੇ ਲੱਗ ਫਿਰ ਮੇਰੇ। ਕਿਹੜਾ ਪਿੰਡ ਆ?
ਮੇਰਾ ਰਾਮਾ ਮੰਡੀ ਹੈ ਜੀ ਖਾਸ।
ਖਾਸ?
ਹਾਂਜੀ।
ਮੈਂ ਕੋਟਲੀ ਦੇ ਰਹਿਣ ਵਾਲਾ ਹਾਂ।
ਕੋਟਲੀ ਮੌੜਾਂ ਦੇ ਨਾਲ।
ਚੱਲਣ ਤੋਂ ਅਗਲੇ ਪਾਸੇ।
ਹਾਂਜੀ, ਹਾਂਜੀ।
ਹੈਗੀ ਆ ਨਾ?
ਹਾਂਜੀ।
ਚੱਲਣ ਗੁਰਦੁਆਰਾ ਬੜਾ ਵੱਡਾ ਬਣਿਆ।
ਹਾਂਜੀ, ਹਾਂਜੀ। ਕੱਲੋ ਕੋਟਲੀ ਕਹਿ ਦਿੰਦੇ ਜੀ।
ਕੱਲੋ ਕੋਟਲੀ।
ਕੱਲੋ ਕੋਟਲੀ ਕਹਿ ਦਿੰਦੇ ਉਹਨੂੰ।
ਨਹੀਂ।
ਬਾਬਾ ਜੀ, ਕਿੰਨੀ ਉਮਰ ਹੈ ਤੁਹਾਡੀ?
ਮੇਰੀ?
ਉਮਰ ਕਿੰਨੀ ਹੈ?
101 ਸਾਲ ਤੱਕ।
ਕਿੰਨੀ ਜੀ?
ਇੰਨੀ ਉਮਰ ਹੈ?
1 ਸਾਲ ਘੱਟ ਵਾ।
ਵਾਹ ਜੀ ਵਾਹ। ਸੋ ਆਪਾਂ ਨੂੰ ਬਾਬਾ ਜੀ ਮਿਲੇ ਨਨਕਾਣਾ ਸਾਹਿਬ ਦੀ ਗਲੀਆਂ 'ਚ, 99 ਸਾਲ ਦੇ ਤੁਸੀਂ।
ਬੱਲੇ ਓ ਬਾਬਾ ਜੀ। 99 ਸਾਲ।
99 ਸਾਲ ਦੀ। ਮੈਂ 20 ਸਾਲ ਦਾ ਸੀ ਉਧਰ ਜਦੋਂ ਆਇਆ।
ਆਏ ਬਾਬਾ।
ਅੱਛਾ,
ਮੈਨੂੰ ਸਾਰੇ ਪਿੰਡਾਂ ਦਾ ਪਤਾ, ਬੜਿਆਂ
ਅੱਛਾ ਜੀ,
ਕੀ ਬਾਤ ਹੈ ਜੀ,
ਪਿੰਡਾਂ ਦਾ ਪਤਾ।
ਵਾਹ ਵਾਹ।
ਠੀਕ ਹੈ, ਠੀਕ ਹੈ।
ਜਿਹੜਾ ਮਰਜ਼ੀ ਮੇਰੇ ਕੋਲ ਪੁੱਛੇ, ਮੈਂ ਦੱਸਦਾ ਕਰਾਂ।
ਅੱਛਾ ਜੀ,
ਹਾਂ, ਮਾਸ਼ਾਅੱਲਾ।
ਬਹੁਤ ਵਧੀਆ।
ਹਾਂ,
ਚਲੋ ਆ ਗਏ ਜੀ ਪਾਕਿਸਤਾਨ ਨਨਕਾਣਾ ਸਾਹਿਬ ਦੇ ਬਾਹਰ। ਕੀ ਹਾਲ ਚਾਲ ਨੇ?
ਠੀਕ।
ਠੀਕ ਹੋ?
ਲੈ ਜਦੋਂ ਮਰਜ਼ੀ ਕਰੀ।
ਘਰ ਪਰਿਵਾਰ ਠੀਕ ਹੈ ਜੀ?
ਹਾਂ ਹਾਂ।
ਚਲੋ ਜੀ ਆਪਾਂ ਚੱਲਦੇ ਹਾਂ। ਸੋ ਆਪਾਂ ਨੂੰ ਬਜ਼ੁਰਗ ਮਿਲਦੇ ਰਹਿੰਦੇ ਨੇ ਜਿਹੜੇ ਉਧਰੋਂ ਆਏ ਨੇ ਤੇ ਆਪਣੇ ਇੱਥੋਂ ਨਾਲ ਦੇ ਨੂੰ ਮਿਲਣਾ ਚਾਹੁੰਦੇ ਨੇ। ਹਰ ਇੱਕ ਨੂੰ ਚਾਅ ਹੁੰਦਾ ਵੀ ਅਸੀਂ ਆਪਣੇ ਨਾਲ ਦੇ ਨੂੰ ਮਿਲੀਏ, ਪਿੰਡ ਦੇ ਜਿਹੜੇ ਨਿਵਾਸੀ ਨੇ, ਤੇ ਵਧੀਆ ਲੱਗਦਾ ਹੈ ਉਹਨਾਂ ਦੀ ਗੱਲਾਂ ਸੁਣ ਕੇ। ਤੇ ਇਹ ਬਾਬਾ ਜੀ ਆਪਣੇ ਅਮਰੂਦ ਛਕ ਰਹੇ ਹੋਏ, ਕਿਆ ਬਾਤ ਹੈ।
70 ਸਾਲ ਹੋ ਗਏ, 70 ਸਾਲ।
ਫ੍ਰੀ ਮਿਲੇ ਨੇ ਇਹਨਾਂ ਨੂੰ।
ਫ੍ਰੀ ਮਿਲੇ ਨੇ ਤਾਂ ਹੀ ਲਿਫਾਫਾ ਭਰਾਇਆ ਫਿਰ।
70 ਸਾਲ ਹੋ ਗਏ ਮੈਂ ਕਿਹਾ।
ਸੋ ਇਹ ਆ ਗਏ ਜੀ ਇੱਥੇ ਦੇ board, stadium government girls college degree. ਆਓ ਚੱਲਦੇ ਹਾਂ ਅੱਗੇ ਜੀ। ਲਓ ਜੀ ਇੱਥੇ ਹੈ ਜੀ ਗੁਰਦੁਆਰਾ ਪੰਜਵੀਂ ਅਤੇ ਛੇਵੀਂ ਪਾਤਸ਼ਾਹੀ, ਤੇ ਇੱਧਰ ਹੀ ਹੈ ਜੀ। ਠੀਕ ਹੈ ਜੀ। ਸੋ ਆਓ ਆਪਾਂ ਇੱਧਰ ਕਰਦੇ ਹਾਂ ਗੁਰਦੁਆਰੇ ਸਾਹਿਬ ਦੇ ਦਰਸ਼ਨ। ਸੋ ਨਨਕਾਣਾ ਸਾਹਿਬ ਦੀਆਂ ਗਲੀਆਂ 'ਚ ਘੁੰਮਦੇ ਹੋਏ ਅਸੀਂ ਜਾ ਰਹੇ ਹਾਂ ਤੇ ਰਸਤਿਆਂ ਦਾ ਸਾਨੂੰ ਪਤਾ ਨਹੀਂ, ਤੇ ਸਪੋਰਟ ਕਰੀ ਜਾ ਰਹੇ ਨੇ ਤੇ ਸਾਨੂੰ ਦੱਸੀ ਜਾ ਰਹੇ ਨੇ ਕਿੱਥੇ ਕਿੱਥੇ ਜਾਣਾ। ਤੇ ਗੁਰਪੁਰਬ ਦਾ ਬਹੁਤ ਚਾਅ ਹੈ ਇੱਥੇ ਸਾਰਿਆਂ ਨੂੰ। ਬੈਂਡ ਵਾਜੇ ਹਰ ਇੱਕ ਜਗ੍ਹਾ ਤੇ, ਮਤਲਬ ਥੋੜੀ ਥੋੜੀ ਦੂਰੀ ਤੇ ਬਣੇ ਹੋਏ ਨੇ। ਆਹ ਦੇਖੋ ਜੀ, ਤੁਹਾਨੂੰ ਦਿਖਾਣੇ ਜਿਵੇਂ ਥੋੜੇ ਆ ਪਾਕਿਸਤਾਨ ਦਾ ਮੇਲਾ। ਆਹ ਹੱਟੀ ਆ ਗਈ ਜੀ, ਕਿਆ ਬਾਤ ਹੈ। ਆਓ ਤੁਹਾਨੂੰ ਬੈਂਡ ਦਿਖਾਣੇ ਆ। ਆਹ ਦੇਖੋ ਜੀ, ਕਿਆ ਬਾਤ ਹੈ ਜੀ,
ਬਾਬਾ ਜੀ ਸਾਹਿਬ ਦੇ ਨਾਮ ਦੀ ਵੇਲ, ਗੁਰੂ ਨਾਨਕ ਸਾਹਿਬ ਦੇ ਨਾਮ ਦੀ ਵੇਲ।
ਕਿਆ ਬਾਤ ਹੈ ਜੀ, ਵਾਹ ਜੀ ਵਾਹ, ਕਿਆ ਬਾਤ ਹੈ ਜੀ। ਸੋ ਸਭ ਨੂੰ ਚਾਅ ਹੈ ਗੁਰੂ ਨਾਨਕ ਪਾਤਸ਼ਾਹ ਦੇ ਗੁਰਪੁਰਬ ਦਾ, ਤੇ ਅਸੀਂ ਬਿਲਕੁਲ ਨੇੜੇ ਪਹੁੰਚ ਗਏ ਹਾਂ ਗੁਰਦੁਆਰਾ ਸਾਹਿਬ ਦੇ, ਤੇ ਇੱਥੇ ਦਿਖਾਉਂਦੇ ਹਾਂ। ਕੀ ਹਾਲ ਚਾਲ ਹੈ ਭਾਜੀ? ਠੀਕ ਹੋ ਜੀ? ਸੋ ਪਿੱਛੇ ਹੀ ਖਾ ਕੇ ਆਏ ਹਾਂ ਅਸੀਂ ਜੀ। ਸੋ ਇਹ ਆ ਗਏ ਜੀ ਅਸੀਂ ਗੁਰਦੁਆਰਾ ਸਾਹਿਬ ਦੇ ਕੋਲ, ਤੇ ਇੱਥੇ ਵੀ ਪੂਰੀ ਸਿਕਿਉਰਿਟੀ ਤਾਇਨਾਤ ਹੈ। ਤੇ ਆਓ ਤੁਹਾਨੂੰ ਦਿਖਾਉਂਦੇ ਹਾਂ ਇੱਥੇ ਜੀ। ਸੋ ਇਹ ਐਂਟਰੈਂਸ ਆ ਗਈ ਜੀ ਗੁਰਦੁਆਰਾ ਸਾਹਿਬ ਦੀ, ਤੇ ਇੱਧਰ ਆ ਗਏ ਆਪਣਾ, ਇਹ ਇੱਥੋਂ ਦੀ ਹਿਸਟਰੀ ਲਿਖੀ ਹੋਈ ਹੈ।
ਤੋ ਜੀ ਇਹ ਆ ਗਏ ਗੁਰਦੁਆਰਾ ਸਾਹਿਬ ਤੇ ਇੱਥੇ ਛੇਵੇਂ ਪਾਤਸ਼ਾਹ ਆਪ ਬਿਰਾਜਮਾਨ ਹੋਏ ਸੀ ਤੇ ਉਹਨਾਂ ਨੇ ਆਪਣਾ ਜਦੋਂ ਨਨਕਾਣਾ ਸਾਹਿਬ ਆਉਣਾ ਸੀ ਉਦੋਂ ਇੱਥੇ ਘੋੜਾ ਬੰਨਿਆ ਸੀਗਾ। ਤੇ ਆਓ ਅੰਦਰ ਕਰਦੇ ਹਾਂ ਦਰਸ਼ਨ। ਵਾਹਿਗੁਰੂ ਸੱਚਾ ਪਾਤਸ਼ਾਹ। ਇਹ ਉਹ ਪਵਿੱਤਰ ਸਥਾਨ ਹੈ ਜਿੱਥੇ ਗੁਰੂ ਸਾਹਿਬ ਬਿਰਾਜਮਾਨ ਹੋਏ ਸਨ। ਵਾਹਿਗੁਰੂ। ਤੇ ਹੁਣ ਤੁਹਾਨੂੰ ਦਿਖਾਉਂਦੇ ਹਾਂ ਜੀ ਬਾਹਰ ਲਈ ਇੱਥੇ ਜੀ ਨਿਸ਼ਾਨ ਸਾਹਿਬ ਗੁਰਦੁਆਰਾ ਸਾਹਿਬ ਦਾ। ਇੱਧਰ ਬਾਬੇ ਦਾ ਸਰੂਪ ਸਥਿਤ ਹੈ। ਕਿਆ ਬਾਤ ਹੈ, ਪ੍ਰਸ਼ਾਦ। ਸੋ ਆਓ।
ਮੈਂ ਆਸਾ ਰੱਖੀ ਚਿਤ ਮੈਂ, ਮੇਰਾ ਸਭ ਮੈਂ ਆਸਾ ਰੱਖੀ ਚਿਤ ਮੈਂ, ਮੇਰਾ ਸਭ ਹੋਸੀ ਵਾਹਿਗੁਰੂ, ਵਾਹਿਗੁਰੂ,
ਜੀ ਹੁਣ ਆ ਗਿਆ ਗੁਰਦੁਆਰਾ ਮਾਲਜੀ ਸਾਹਿਬ ਤੇ ਆਓ ਇੱਥੇ ਦੇ ਕਰ ਰਹੇ ਹਾਂ ਆਪਾਂ ਦਰਸ਼ਨ। ਜੀ ਆ ਗਏ, ਅਸੀਂ ਪਹੁੰਚ ਗਏ ਗੁਰਦੁਆਰਾ ਮਾਲਜੀ ਸਾਹਿਬ ਤੇ ਤੁਹਾਨੂੰ ਵੀ ਕਰਵਾਉਂਦੇ ਹਾਂ ਇੱਥੇ ਦਰਸ਼ਨ। ਸੋ ਚੱਲਦੇ ਹਾਂ ਅੰਦਰ ਤੇ ਸੰਗਤਾਂ ਬੈਠੇ ਹੋਏ ਨੇ ਤੇ ਸਾਹਮਣੇ ਆਪਣੇ ਗੁਰਦੁਆਰਾ ਸਾਹਿਬ ਜੀ। ਤੇ ਸੰਗਤ ਜੀ, ਤੁਸੀਂ ਮੇਰੇ ਬਿਲਕੁਲ ਪਿੱਛੇ ਦੇਖ ਰਹੇ ਹੋ ਗੁਰਦੁਆਰਾ ਮਾਲਜੀ ਸਾਹਿਬ। ਇਹ ਉਹ ਪਵਿੱਤਰ ਸਥਾਨ ਹੈ ਜਿੱਥੇ ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਉੱਪਰ ਸੱਪ ਨੇ ਛਾਂ ਕੀਤੀ ਸੀ। ਤੇ ਆਓ ਤੁਹਾਨੂੰ ਇਸ ਪਵਿੱਤਰ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਵਾਉਂਦੇ ਆ ਤੇ ਨਾਲ ਹੀ ਆਪਾਂ ਦੇਖਦੇ ਹਾਂ ਕਿਸ ਜਗ੍ਹਾ ਤੇ ਉੱਥੇ ਛਾਂ ਕੀਤੀ ਸੀ। ਤੇ ਆਓ ਚੱਲਦੇ ਹਾਂ ਅੰਦਰ ਜੀ। ਦੇਖ ਸਕਦੇ ਹੋ, ਕਰੋ ਦਰਸ਼ਨ। ਵਾਹਿਗੁਰੂ। ਸੁਖਾਸਨ ਸਾਹਿਬ ਤੇ ਨਾਲ ਹੀ ਗੁਟਕਾ ਸਾਹਿਬ ਪਏ ਹੋਏ ਨੇ ਜੀ। ਗੁਰਦੁਆਰਾ ਸਾਹਿਬ ਦੇ ਨਾਲ ਹੀ ਇਮਾਰਤ ਉਹ ਹੈ ਜੀ ਜਿੱਥੇ ਸੱਪ ਨੇ ਛਾਂ ਕੀਤੀ ਸੀ। ਇੱਥੇ ਤਸਵੀਰ ਵਿੱਚ ਤੁਸੀਂ ਦੇਖ ਸਕਦੇ ਹੋ।
ਉਹ ਗੁੱਸੇ ਨਾਲ ਹੋਣ।
ਤੇ ਇਸ ਸਥਾਨ ਦੇ ਨਾਲ ਹੀ ਜੀ ਉਹ ਜਗ੍ਹਾ ਬਣੀ ਹੋਈ ਹੈ ਜਿੱਥੇ ਉਹ ਮੈਸਾਂ ਚਾਰਨ ਆਏ ਸੀ ਗੁਰੂ ਸਾਹਿਬ। ਤੇ ਇਹ ਤੁਸੀਂ ਦੇਖ ਸਕਦੇ ਹੋ, ਇਹ ਉਰਦੂ ਵਿੱਚ ਇਹਦਾ ਇਤਿਹਾਸ ਲਿਖਿਆ ਹੋਇਆ। ਸੋ ਇਹ ਰਸਤਾ ਬਣਿਆ ਹੋਇਆ ਜੀ, ਇਹ ਪੂਰੀ ਸਾਂਭ ਸੰਭਾਲ ਇਹਦੀ ਰੱਖੀ ਗਈ ਹੈ, ਦੇਖੋ ਜੀ। ਤੇ ਇਹਦੇ ਹੇਠਲੇ ਪਾਸੋਂ ਝੁੱਕ ਕੇ ਜਾਣਾ ਪੈਂਦਾ। ਵਾਹਿਗੁਰੂ ਸੱਚਾ ਪਾਤਸ਼ਾਹ। ਸੋ ਕਰੋ ਜੀ ਦਰਸ਼ਨ। ਸਾਡੀ ਸੰਗਤਾਂ ਵੀ ਨਾਲ ਆ ਗਈਆਂ। ਉਹ ਜੀ ਨਾਲ ਹੀ ਆਪਣੇ ਇੱਥੇ ਲੱਗਾ ਹੈ ਚਾਹ ਦਾ ਲੰਗਰ ਤੇ ਸਿੰਧੂ ਸੰਗਤਾਂ ਦੇ ਲਾਇਆ ਹੋਇਆ ਜੀ। ਨਾਲ ਆ ਗਏ ਰਸ ਜੀ, ਵਾਹ ਜੀ ਵਾਹ। ਸੋ ਆਓ ਪੀਂਦੇ ਹਾਂ ਚਾਹ। ਸਪੈਸ਼ਲ ਭਾਜੀ ਕੱਪ ਲਏ ਨੇ ਜੀ। ਨਨਕਾਣਾ ਸਾਹਿਬ ਦੀ ਚਾਹ।
ਗਰਮੀ ਇੰਨੀ ਕੁਰਸੀ ਵਧੀਆ ਕੱਢਦਾ। ਵਾਹ ਬਈ। ਲਓ ਬਾਬਾ ਜੀ।
ਪਾਕਿਸਤਾਨੀ ਬਾਗ। ਤੇ ਹੁਣ ਆ ਗਿਆ ਜੀ ਗੁਰਦੁਆਰਾ ਕਿਆਰਾ ਸਾਹਿਬ। ਤੇ ਸਾਡੇ ਆ ਗਏ ਜੀ ਗੁਰਦੁਆਰਾ ਸਾਹਿਬ ਸੁਸ਼ੋਭਿਤ, ਤੇ ਉੱਥੇ ਤੁਹਾਨੂੰ ਦਿਖਾਉਂਦੇ ਹਾਂ ਜੀ ਤੇ ਕਰਾਉਂਦੇ ਹਾਂ ਦਰਸ਼ਨ। ਇੱਥੇ ਜਿੰਨੇ ਵੀ ਗੁਰਦੁਆਰਾ ਸਾਹਿਬ ਨੇ, ਸਾਰੇ ਅੱਧਾ ਅੱਧਾ ਕਿਲੋਮੀਟਰ ਅੱਗੇ ਜਾ ਕੇ ਨੇ ਤੇ ਕੋਈ ਕਿਲੋਮੀਟਰ ਅੱਗੇ ਜਾ ਕੇ। ਸੋ ਥੋੜ੍ਹੀ ਥੋੜ੍ਹੀ ਦੂਰੀ ਤੇ ਗੁਰਦੁਆਰਾ ਸਾਹਿਬ ਬਣੇ ਨੇ। ਤੇ ਹੁਣ ਅਸੀਂ ਮਤਲਬ ਪੈਂਡਾ ਤੈਅ ਕਰਦੇ ਆਏ ਹਾਂ ਗੁਰਦੁਆਰਾ ਕਿਆਰਾ ਸਾਹਿਬ ਤੇ ਆਓ ਤੁਹਾਨੂੰ ਕਰਾਉਂਦੇ ਦਰਸ਼ਨ। ਇੱਥੇ ਆ ਲੋਕਲ ਲੋਕ ਜਿਹੜੇ ਇੱਥੇ ਰਹਿੰਦੇ ਨੇ ਆਮ ਘਰਾਂ 'ਚ। ਲਓ ਜੀ, ਤੁਸੀਂ ਦਰਸ਼ਨ ਕਰ ਸਕਦੇ ਹੋ ਗੁਰਦੁਆਰਾ ਕਿਆਰਾ ਸਾਹਿਬ ਦੇ।
ਪਹਿਲਾਂ ਪੰਜਾਂ ਨੂੰ ਹਮ ਦਿੱਤਾ ਸਾਡਾ।
ਤੇ ਨਾਲ ਇਹਦੇ ਸਰੋਵਰ ਸਾਹਿਬ ਜਿਹੜਾ ਮਤਲਬ ਖਾਲੀ ਹੈ। ਤੇ ਇਹਦੀ ਇਮਾਰਤ ਬਹੁਤ ਪੁਰਾਣੇ ਸਮੇਂ ਦੀ ਹੈ, ਮਤਲਬ ਉਹ ਉਸ ਸਮੇਂ ਦੀ ਖੜੀ ਹੋਈ ਹੈ। ਤੇ ਹਿਸਟਰੀ ਲਿਖੀ ਹੋਈ ਹੈ, ਤੁਸੀਂ ਪੜ੍ਹ ਸਕਦੇ ਹੋ। ਸੋ ਇਸ ਗੁਰਦੁਆਰਾ ਸਾਹਿਬ ਦਾ ਇਤਿਹਾਸ ਇਹ ਹੈ ਕਿ ਇੱਥੇ ਜਿਹੜੇ ਮਤਲਬ ਜਦੋਂ ਗੁਰੂ ਸਾਹਿਬ ਖੇਤੀ ਕਰਦੇ ਸੀਗੇ ਤਾਂ ਉੱਥੇ ਉਦੋਂ ਉਹਨਾਂ ਦੇ ਪਸ਼ੂ ਜਿਹੜੇ ਸੀਗੇ, ਉੱਥੇ ਉਹਨਾਂ ਨੇ ਫਸਲ ਉਜਾੜ ਦਿੱਤੀ ਸੀ ਤੇ ਗੁਰੂ ਸਾਹਿਬ ਦੀ ਸ਼ਕਤੀਆਂ ਨਾਲ ਤੇ ਉਹਨਾਂ ਦੀ ਕਿਰਪਾ ਨਾਲ ਉਹ ਫਿਰ ਹਰੇ ਭਰੇ ਹੋ ਗਏ ਸੀਗੇ। ਇਹ ਹੈਗਾ ਜੀ ਇਸ ਗੁਰਦੁਆਰਾ ਸਾਹਿਬ ਦਾ ਇਤਿਹਾਸ। ਤੇ ਆਓ ਕਰਦੇ ਹਾਂ ਜੀ ਦਰਸ਼ਨ ਤੇ ਫਿਰ ਤੁਹਾਨੂੰ ਦਿਖਾਉਂਦੇ ਹਾਂ ਜੀ ਆਲਾ ਦੁਆਲਾ ਜੀ। ਤੁਹਾਨੂੰ ਲੈ ਕੇ ਜਾਂਦੇ ਹਾਂ ਅੰਦਰ। ਤੇ ਇਮਾਰਤ ਦੇਖੋ ਕਿੰਨੀ ਪੁਰਾਣੇ ਸਮੇਂ ਦੀ ਲੱਗ ਰਹੀ ਹੈ, ਉਵੇਂ ਹੀ ਖੜੀ ਹੋਈ ਹੈ ਅੱਜ ਵੀ, ਇਹਦੀ ਕੰਧਾਂ ਉਵੇਂ ਤੈਨਾਤ ਨੇ। ਤੁਸੀਂ ਦੇਖ ਸਕਦੇ ਹੋ।
ਤੇ ਇਹਦੇ ਅੰਦਰ ਮਤਲਬ ਬਾਬਾ ਜੀ ਦਾ ਸਰੂਪ ਨਹੀਂ ਰੱਖਿਆ ਗਿਆ। ਸੋ ਇਹ ਹੁਣ ਖਾਲੀ ਮਤਲਬ ਜਗ੍ਹਾ ਹੈ, ਇੱਥੇ ਦਰਸ਼ਨ ਕਰਨ ਆਉਂਦੇ ਨੇ। ਸੋ ਪਹਿਲਾਂ ਇੱਥੇ ਸਥਾਨ ਕੰਧਾਂ ਡਿੱਗਣ ਦਾ ਡਰ ਹੁੰਦਾ ਸੀਗਾ ਤੇ ਦੇਖ ਸਕਦੇ ਹੋ। ਸੋ ਇਹਦੇ ਨਾਲ ਜੀ ਆਪਾਂ ਸਰੋਵਰ ਉੱਧਰ ਵੀ ਆਪਾਂ ਜਾ ਕੇ ਆਉਂਦੇ ਹਾਂ। ਪਹਿਲਾਂ ਆਪਾਂ ਕਰੀਏ ਜੀ ਗੁਰੂ ਘਰ ਦਰਸ਼ਨ। ਸਜਾਵਟ ਕੀਤੀ ਹੋਈ ਹੈ ਗੁਰੂ ਸਾਹਿਬ ਗੁਰਪੁਰਬ ਕਰਕੇ, ਤੇ ਦੇਖ ਸਕਦੇ ਹੋ। ਤੇ ਆਪਾਂ ਚੱਲਦੇ ਹਾਂ ਅੰਦਰ ਤੇ ਕਰਦੇ ਹਾਂ ਜੀ ਦਰਸ਼ਨ। ਬਾਬਾ ਜੀ ਆਪਣੇ ਨਾਲ ਨੇ। ਮੇਰੀ ਜੁੱਤੀ ਖੋ ਗਈ ਸੀਗੀ ਤੇ ਬਾਬਾ ਜੀ ਨੇ ਲੱਭੀ ਹੈ, ਇਹਨਾਂ ਦੀ ਪਹਿਚਾਣ ਕਰਕੇ ਮੇਰੀ ਜੁੱਤੀ ਲੱਭਾਈ ਹੈ। ਸੋ ਆਓ ਚੱਲਦੇ ਹਾਂ ਜੀ ਅੰਦਰ। ਇਸ ਸਾਈਡ ਬਾਬਾ ਜੀ ਦਾ ਪ੍ਰਕਾਸ਼, ਨਾਲ ਹੀ ਸੰਗਤਾਂ ਬਹਿਣ ਦੀ ਵਿਵਸਥਾ, ਇਹ ਸਾਰੀ ਲੋਕਲ ਸੰਗਤਾਂ। ਠੀਕ ਹੈ ਜੀ। ਤੇ ਲਓ ਜੀ, ਕਰੋ ਦਰਸ਼ਨ ਗੁਰਦੁਆਰਾ ਸਾਹਿਬ ਦੇ। ਤੇ ਲਓ ਜੀ, ਕਰ ਲਏ ਗੁਰੂ ਘਰ ਦਰਸ਼ਨ ਤੇ ਹੁਣ ਤੁਹਾਨੂੰ ਦਿਖਾਉਂਦੇ ਹਾਂ ਗੁਰਦੁਆਰਾ ਸਾਹਿਬ ਦਾ ਆਲਾ ਦੁਆਲਾ ਕਿਵੇਂ ਦਾ। ਸੋ ਇੱਥੇ ਸਰੋਵਰ ਸਾਹਿਬ ਸੀਗਾ ਪਹਿਲਾਂ, ਤੇ ਕਿਸੇ ਟਾਈਮ ਕਿੰਨੀ ਸਿੱਖ ਸੰਗਤਾਂ ਇੱਥੇ ਇਸ਼ਨਾਨ ਕਰਦੀਆਂ ਹੋਣਗੀਆਂ, ਕਿੰਨੇ ਆਪਣੇ ਪਾਕਿਸਤਾਨੀ ਭਰਾ ਇੱਥੇ ਇਸ਼ਨਾਨ ਕਰਦੇ ਹੋਣਗੇ। ਸੋ ਤੁਹਾਨੂੰ ਉਹ ਵੀ ਦਿਖਾਉਂਦੇ ਹਾਂ। ਤੇ ਇਸ ਵਕਤ ਮਤਲਬ ਨਨਕਾਣਾ ਸਾਹਿਬ ਵਿੱਚ ਸਰੋਵਰ ਸਾਹਿਬ ਦੀ ਸਾਂਭ ਸੰਭਾਲ ਕੀਤੀ ਗਈ ਹੈ। ਤੇ ਇੱਧਰ ਤੁਸੀਂ ਦੇਖ ਸਕਦੇ ਹੋ, ਪੂਰਾ ਖਾਲੀ ਹੋਇਆ ਹੋਇਆ। ਸੋ ਇੱਥੇ ਹੁਣ ਬਾਲ ਖੇਡਦੇ ਹੋਣਗੇ ਜਿਹੜੇ ਇੱਥੇ ਦੇ ਜਵਾਕ ਨੇ। ਤੇ ਨਾਲ ਹੀ ਇੱਥੇ ਲੰਗਰ ਦੀ ਵਿਵਸਥਾ ਵੀ ਹੈ, ਇੱਥੇ ਆਪ ਤਿਆਰ ਕਰ ਰਹੇ ਨੇ ਸਿੰਧੀ ਸਿੱਖ। ਤੇ ਇੱਥੋਂ ਦੇ ਜਿਹੜੇ ਸਿੱਖ ਨੇ ਉਹਨਾਂ ਨੂੰ ਸਿੰਧੀ ਸਿੱਖ ਕਹਿੰਦੇ ਨੇ। ਤੇ ਬਹੁਤ ਵਧੀਆ ਬਣਾਇਆ ਹੋਇਆ ਗੁਰਦੁਆਰਾ ਸਾਹਿਬ। ਹੋਰ ਭਾਜੀ, ਕਿਵੇਂ ਲੱਗ ਰਿਹਾ ਗੁਰਦੁਆਰਾ ਸਾਹਿਬ ਆ ਕੇ?
ਬਹੁਤ ਵਧੀਆ, ਬਹੁਤ ਵਧੀਆ।
ਆਨੰਦ ਆ ਗਿਆ ਨਾ?
ਬਹੁਤ ਆਨੰਦ ਆ ਗਿਆ।
ਹੋਰ ਅੰਕਲ ਜੀ, ਕਿਵੇਂ ਲੱਗ ਰਿਹਾ ਜੀ?
ਚੜ੍ਹਦੀ ਕਲਾ, ਬਹੁਤ ਵਧੀਆ।
ਆਨੰਦ ਆ ਗਿਆ ਨਾ? ਕਿਉਂਕਿ ਇੰਨੇ ਇੰਨੇ ਜਿਵੇਂ ਪੁਰਾਣੇ ਸਮੇਂ ਦੀ ਸਾਂਭ ਸੰਭਾਲ ਇਹਨਾਂ ਨੇ ਕੀਤੀ ਹੋਈ ਆ, ਆਪਾਂ ਨੇ ਬਹੁਤ ਘੱਟ ਦੇਖਦੇ ਆ ਆਪਣੇ, ਹਨਾ? ਤੇ ਇੱਥੇ ਪੂਰੀ ਸਾਂਭ ਸੰਭਾਲ ਇਹਨਾਂ ਨੇ ਕੀਤੀ ਹੋਈ ਹੈ।
ਜੀ, ਪੁਰਾਣਾ ਇਤਿਹਾਸ ਚੱਲ ਰਿਹਾ ਜੀ।
ਇਤਿਹਾਸ ਤੇ ਪੁਰਾਣਾ ਪੰਜਾਬ ਵਾਕਈ ਗੱਲ
400 ਸਾਲਾ, 450 ਸਾਲਾ।
ਅਸੀਂ ਪਹਿਲਾਂ ਗੱਲ ਸੁਣ ਕੇ ਆਏ ਸੀਗੇ ਵੀ ਜਿਨ੍ਹਾਂ ਨੇ ਪੁਰਾਣਾ ਪੰਜਾਬ ਦੇਖਣਾ ਉਹ ਪਾਕਿਸਤਾਨ ਆਏ, ਇਹ ਗੱਲ ਸੱਚ ਹੈ ਤੇ ਅਸੀਂ ਦੇਖ ਵੀ ਰਹੇ ਹਾਂ। ਤੇ ਲਓ ਜੀ, ਇਹ ਸੀਗਾ ਗੁਰਦੁਆਰਾ ਕਿਆਰਾ ਸਾਹਿਬ ਤੇ ਆਪਾਂ ਅੱਗੇ ਦੇਖਦੇ ਹਾਂ ਹੋਰ ਕਿਹੜੇ ਕਿਹੜੇ ਗੁਰਧਾਮ ਇੱਥੇ ਹੈਗੇ ਨੇ ਤੇ ਉਹਨਾਂ ਦੇ ਵੀ ਆਪਾਂ ਕਰਾਂਗੇ ਦਰਸ਼ਨ ਤੇ ਨਾਲ ਨਾਲ ਨਨਕਾਣਾ ਸਾਹਿਬ ਦੀਆਂ ਗਲੀਆਂ 'ਚ ਘੁੰਮਾਂਗੇ। ਹੈਲੋ, ਠੀਕ ਹੋ? ਤੇ ਨਨਕਾਣਾ ਸਾਹਿਬ ਦੀ ਗਲੀਆਂ 'ਚ ਘੁੰਮਦੇ ਘੁੰਮਦੇ ਅਸੀਂ ਫਿਰ ਦੇਖਦੇ ਹਾਂ ਕਿੱਥੇ ਪਹੁੰਚਦੇ ਹਾਂ। ਆਹ ਦੇਖੋ ਜੀ, ਛੋਟੇ ਛੋਟੇ ਜਵਾਕ।
ਤੇ ਆ ਗਏ ਜੀ ਹੱਟੀਆਂ ਇੱਥੇ ਦੀਆਂ। ਇੱਥੇ ਵੀ ਸੇਮ ਹੀ ਨੇ ਕੁਰਕੁਰੇ, ਚਿਪਸ, ਪਰ ਪੈਕਿੰਗ ਦਾ ਫਰਕ ਹੋਣਾ, ਕੋਲਡ ਡਰਿੰਕ ਵਗੈਰਾ। ਇਸ ਵਕਤ ਅਸੀਂ ਪਹੁੰਚੇ ਹਾਂ ਜੀ ਗੁਰਦੁਆਰਾ ਪੱਟੀ ਸਾਹਿਬ, ਤੇ ਆਓ ਆਪਾਂ ਕਰਦੇ ਹਾਂ ਜੀ ਅੰਦਰ ਦਰਸ਼ਨ ਤੇ ਤੁਹਾਨੂੰ ਦਿਖਾਉਂਦੇ ਹਾਂ ਜੀ ਇੱਥੇ ਦਾ ਇਤਿਹਾਸ। ਤੇ ਇਹ ਗੁਰਦੁਆਰਾ ਸਾਹਿਬ ਦੀ ਇਮਾਰਤ ਵੀ ਬਹੁਤ ਪੁਰਾਣੀ ਬਣੀ ਹੋਈ ਹੈ, ਤੁਸੀਂ ਦੇਖ ਹੀ ਸਕਦੇ ਹੋ। ਤੇ ਇੱਥੋਂ ਦੇ ਇਤਿਹਾਸ ਤਾਂ ਆਪਾਂ ਸਾਰੇ ਹੀ ਜਾਣਦੇ ਹਾਂ ਵੀ ਗੁਰੂ ਨਾਨਕ ਸਾਹਿਬ ਨੇ ਜਿਹੜੇ ਉਹਨਾਂ ਨੂੰ ਸਿਖਾਉਣ ਵਾਲੇ ਸੀ ਵਿਗਿਆਨੀ, ਉਹਨਾਂ ਨੂੰ ਪੱਟੀ ਪੜ੍ਹਾਈ ਸੀਗੀ, ਤੇ ਇਸ ਕਰਕੇ ਇਸ ਗੁਰਦੁਆਰਾ ਸਾਹਿਬ ਦਾ ਨਾਮ ਪੱਟੀ ਸਾਹਿਬ ਪਿਆ ਸੀਗਾ। ਤੇ ਆਓ ਅੰਦਰ ਚੱਲਦੇ ਹਾਂ ਤੇ ਕਰਦੇ ਹਾਂ ਦਰਸ਼ਨ।
ਸੱਚੇ ਪਾਤਸ਼ਾਹ।
ਇਹ ਜੀ ਆਪਣੇ ਗੁਰਦੁਆਰਾ ਸਾਹਿਬ ਦੇ ਨਾਲ ਹੀ ਜਿਹੜੀ ਇਹ ਇਮਾਰਤਾਂ ਨੇ, ਤਾਂ ਇਹ ਬਹੁਤ ਹੀ ਪੁਰਾਣੇ ਸਮੇਂ ਦੀਆਂ ਨੇ, 500 ਸਾਲ ਪੁਰਾਣੀਆਂ ਇਹ ਦੱਸੀ ਜਾਂਦੀਆਂ ਨੇ ਜੀ। ਤੇ ਇਹ ਤੁਸੀਂ ਦੇਖ ਸਕਦੇ ਹੋ, ਅੱਜ ਵੀ ਉਵੇਂ ਖੜੀਆਂ ਹੋਈਆਂ ਨੇ। ਇਹਨਾਂ ਦੀ ਬਹੁਤ ਸਾਂਭ ਸੰਭਾਲ ਕੀਤੀ ਗਈ ਹੈ ਤੇ ਕਮਰੇ ਬਣੇ ਹੋਏ ਨੇ ਤੇ ਇੱਥੇ ਰਹਿੰਦਾ ਤਾਂ ਕੋਈ ਨਹੀਂ। ਤੇ ਤੁਸੀਂ ਦੇਖ ਸਕਦੇ ਹੋ ਗੁਰਦੁਆਰਾ ਸਾਹਿਬ ਦੇ ਬਿਲਕੁਲ ਹੀ ਨਾਲ। ਤੇ ਜੀ ਮੇਰੇ ਪਿੱਛੇ ਜਿਹੜੀ ਤੁਸੀਂ ਬਿਲਡਿੰਗ ਦੇਖ ਰਹੇ ਹੋ, ਬਹੁਤ ਪੁਰਾਣੇ ਸਮੇਂ ਦੀ ਹੈ, ਅੱਜ ਵੀ ਉਵੇਂ ਇਮਾਰਤ ਖੜੀ ਹੋਈ ਹੈ ਤੇ ਤੁਸੀਂ ਦੇਖ ਸਕਦੇ ਹੋ ਤੇ ਕਿੰਨੀ ਸਾਂਭ ਸੰਭਾਲ ਕੀਤੀ ਹੋਈ ਹੈ, ਇੱਥੋਂ ਆਪਾਂ ਅੰਦਾਜ਼ਾ ਲਾ ਸਕਦੇ ਹਾਂ ਨਾ। ਤੇ ਪਾਕਿਸਤਾਨ ਵਿੱਚ ਇਹੋ ਜਿਹੇ ਆਪਾਂ ਨੂੰ ਪੁਰਾਣੇ ਪੰਜਾਬ ਨਾਲ ਸੰਬੰਧਿਤ ਚੀਜ਼ਾਂ ਬਹੁਤ ਮਿਲਦੀਆਂ ਨੇ। ਤੇ ਇਹ ਦੇਖੋ ਜੀ, ਬਹੁਤ ਸਾਂਭ ਸੰਭਾਲ ਕੀਤੀ ਗਈ ਹੈ ਇੱਥੇ ਜੀ। ਆਪਣੇ ਨਿਹੰਗ ਸਿੰਘ ਵੀ ਬੈਠੇ ਹੋਏ ਨੇ ਜੀ। ਸੋ ਇਸ ਸਾਈਡ ਇੱਧਰ ਖਾਲੀ ਹੈ ਤੇ ਤੁਹਾਨੂੰ ਅੱਗੇ ਵੀ ਲੈ ਕੇ ਜਾਂਦੇ ਆ। ਉਹ ਵੀ ਕੋਠੇ ਖੜੇ ਹੋਏ ਨੇ ਤੇ ਇਸ ਸਾਈਡ ਆਪਣੇ ਸਥਾਨ ਬਣਿਆ ਹੋਇਆ। ਇੱਧਰ ਵੀ ਆਪਾਂ ਦਰਸ਼ਨ ਕਰਦੇ ਹਾਂ ਤੇ ਆਓ ਤੁਹਾਨੂੰ ਅੰਦਰ ਲੈ ਕੇ ਜਾਂਦੇ ਹਾਂ। ਸੋ ਜਿਹੜੀ ਤੁਸੀਂ ਮੇਰੇ ਬੈਕ ਸਾਈਡ ਇੱਥੇ ਤੁਸੀਂ ਦੇਖ ਰਹੇ ਹੋ ਤਸਵੀਰਾਂ, ਤੇ ਇਹ ਵੀ ਬਹੁਤ ਪੁਰਾਣੇ ਸਮੇਂ ਦੀਆਂ ਨੇ, ਤੁਸੀਂ ਤਾਂ ਅੰਦਾਜ਼ਾ ਲਾ ਹੀ ਸਕਦੇ ਹੋ। ਅੱਜ ਕੱਲ੍ਹ ਆਪਣੀ ਬਣਾਵਟ ਬਹੁਤ ਆਪਣੇ ਘੱਟ ਗਈ। ਤੇ ਦੇਖੋ ਕਿੰਨੀ ਬਰੀਕੀ ਵਿੱਚ ਕੰਮ ਕੀਤਾ ਗਿਆ ਜੀ ਇੱਥੇ ਸਾਰਾ, ਤੇ ਚਾਰੋਂ ਪਾਸੇ ਤੁਸੀਂ ਦੇਖ ਸਕਦੇ ਹੋ। ਸੋ ਆਪਣੇ ਪਿੱਛੇ ਲਾਈ ਹੋਈ ਜੀ, ਤੇ ਇੱਥੇ ਗੁਰੂ ਨਾਨਕ ਸਾਹਿਬ ਜੀ ਦੀ ਤਸਵੀਰ ਬਣੀ ਹੋਈ ਹੈ। ਤੇ ਆਓ ਚੱਲੇ ਆਪਾਂ ਬਾਹਰਲੇ ਪਾਸੇ।
ਪਿੰਡ ਦਾ ਨਾਮ ਹੀ ਜਿਹੜਾ ਨਾ।
ਤੇ ਇਸ ਪਾਸੇ ਵੀ ਆਪਣੇ ਪਿੱਛੇ ਵੈਸੇ ਤਾਂ ਖਾਲੀ ਹੋਈ ਹੈ ਤੇ ਆਪਾਂ ਜਾਂਦੇ ਹਾਂ ਬਾਹਰਲੇ ਪਾਸੇ ਹੁਣ। ਤੇ ਬਾਹਰਲੇ ਪਾਸੇ ਜੀ ਆਹ ਪੇੜ ਲੱਗਾ ਹੋਇਆ ਇੱਕ, ਤੇ ਉੱਪਰ ਜਾਣ ਦਾ ਰਸਤਾ ਹੈ, ਉੱਪਰ ਕੋਠੇ ਵਗੈਰਾ ਤੇ ਜੇ ਘੁੰਮ ਵਗੈਰਾ ਸਕਦੇ ਹੋ ਤੁਸੀਂ। ਤੇ ਇੱਥੇ ਆਪਣੇ ਨਾਲ ਹੀ ਦਰਬਾਰ ਸਾਹਿਬ ਹੈ ਤੇ ਇਸ ਸਾਈਡ ਤੁਸੀਂ ਦੇਖੋ ਜੀ। ਇਹ ਹੈਗਾ ਜੀ ਗੁਰਦੁਆਰਾ ਸਾਹਿਬ ਦਾ ਇਤਿਹਾਸ, ਤੁਸੀਂ ਪੌਜ਼ ਕਰਕੇ ਪੜ੍ਹ ਸਕਦੇ ਹੋ। ਸੋ ਜੀ ਅਸੀਂ ਇਸ ਗੁਰਦੁਆਰਾ ਸਾਹਿਬ ਕਰ ਲਏ ਦਰਸ਼ਨ ਤੇ ਹੁਣ ਆਪਾਂ ਜਾਂਦੇ ਹਾਂ ਇੱਕ ਹੋਰ ਗੁਰਦੁਆਰਾ ਸਾਹਿਬ ਜਿਹੜਾ ਇਹਦੇ ਬਿਲਕੁਲ ਨਾਲ ਹੈ ਤੇ ਉੱਥੇ ਵੀ ਆਪਾਂ ਦਰਸ਼ਨ ਕਰਦੇ ਹਾਂ ਤੇ ਉੱਥੇ ਤੁਹਾਨੂੰ ਦਿਖਾਉਂਦੇ ਹਾਂ ਉੱਥੇ ਦਾ ਕੀ ਇਤਿਹਾਸ ਹੈ। ਤੇ ਇੱਥੇ ਦੀ ਇਮਾਰਤ ਤੁਸੀਂ ਦੇਖ ਸਕਦੇ ਹੋ ਕਿੰਨੀ ਪੁਰਾਣੇ ਸਮੇਂ ਦੀ ਹੈ ਤੇ ਨਾਲ ਹੀ ਗੁਰੂ ਘਰ ਤੇ ਇੱਥੇ ਕੀਰਤਨ ਚੱਲ ਰਿਹਾ। ਸੋ ਆਪਾਂ ਚੱਲੇ ਹਾਂ ਬਾਹਰ ਤੇ ਉੱਥੇ ਤੁਹਾਨੂੰ ਦਿਖਾਉਂਦੇ ਹਾਂ ਜੀ ਕੀ ਇਤਿਹਾਸ ਜੀ, ਮਿਲਦੇ ਹਾਂ। ਲੋ ਜੀ, ਗੁਰੂ ਨਾਨਕ ਪਾਤਸ਼ਾਹ ਦੇ ਗੁਰਪੁਰਬ ਦੀ ਖੁਸ਼ੀ ਜੀ ਇੱਥੇ ਬਾਜ਼ਾਰ ਵਿੱਚ ਕਹਿੰਦੇ ਫ੍ਰੀ ਚ ਖਾਓ ਜੀ। ਵਾਹ ਜੀ ਵਾਹ।
ਫ੍ਰੀ ਆਫ ਕਾਸਟ ਦੇ ਰਹੇ हैं।
ਕਿਆ ਬਾਤ ਹੈ ਜੀ, ਪਿਆਰ ਮੁਹੱਬਤਾਂ। ਦੇਖੋ ਜੀ, ਆ ਗਿਆ ਆਪਣੇ ਚਨਾ ਚਾਟ। ਵਾਹ ਜੀ ਵਾਹ।
ਗਰਮ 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 ਗਰਮ। ਮਸਾਲਾ ਲਗਾ ਕੇ ਵੇ, 14 ਮਸਾਲੇ ਲਾ ਕੇ ਬਈ। ਚੱਲ ਏ, ਸ਼ਾਬਾਸ਼।
ਕਿਆ ਬਾਤ ਹੈ ਜੀ।
ਸ਼ਾਬਾਸ਼, ਸ਼ਾਬਾਸ਼ ਏ, ਤੇਰਾ ਬਈ। ਲਓ ਸਰਦਾਰ ਸਾਹਿਬ।
ਵਾਹ ਜੀ ਵਾਹ, ਸ਼ੁਕਰੀਆ ਜੀ। ਤੇ ਨਾਲ ਹੀ ਆਪਣੇ ਆ ਗਏ ਜੀ ਇੱਥੇ ਗੁਰਦੁਆਰਾ ਸਾਹਿਬ, ਕੀ ਨਾਮ ਹੈ? ਤੇ ਇਸ ਗੁਰਦੁਆਰਾ ਸਾਹਿਬ ਦਾ ਇਤਿਹਾਸ ਆਪਾਂ ਦੇਖਦੇ ਹਾਂ ਤੇ ਕੀ ਨਾਮ ਹੈ ਉਹ ਵੀ ਤੁਹਾਨੂੰ ਦੱਸਦੇ। ਗੁਰਦੁਆਰਾ ਸਾਹਿਬ ਦਾ ਨਾਮ ਹੈ ਗੁਰਦੁਆਰਾ ਬਾਲ ਲੀਲਾ ਸਾਹਿਬ ਤੇ ਇਹਦਾ ਇਤਿਹਾਸ ਲਿਖਿਆ ਹੋਇਆ, ਤੁਸੀਂ ਪੜ੍ਹ ਸਕਦੇ ਹੋ ਇੱਥੇ। ਤੇ ਆਓ ਅੰਦਰ ਕਰਦੇ ਹਾਂ ਦਰਸ਼ਨ। ਤੇ ਐਂਟਰੈਂਸ ਗੁਰਦੁਆਰਾ ਸਾਹਿਬ ਦੀ, ਤੇ ਉੱਪਰ ਨੂੰ ਚੜ੍ਹ ਕੇ ਤੇ ਇਹ ਆ ਗਿਆ ਨਿਸ਼ਾਨ ਸਾਹਿਬ ਜੀ। ਸਾਰੇ ਹੀ ਮਿਲਦਾ ਜੀ ਇੱਥੇ।
ਲੋ ਜੀ, ਅੱਜ ਦੇ ਵਲੌਗ ਦੀ ਐਂਡਿੰਗ ਕਰ ਰਹੇ ਪਏ ਇੱਥੇ ਹੀ ਤੇ ਨਨਕਾਣਾ ਸਾਹਿਬ ਦੇ ਬਾਜ਼ਾਰਾਂ ਦੇ ਗੇੜੇ ਤਾਂ ਏਦਾਂ ਹੀ ਲੱਗਦੇ ਰਹਿਣਗੇ ਤੇ ਤੁਹਾਨੂੰ ਕੱਲ ਦਿਖਾਉਂਦੇ ਆ ਜੀ, ਕੱਲ ਸਾਨੂੰ ਕਿੱਥੇ ਲੈ ਕੇ ਜਾਣਗੇ ਤੇ ਉੱਥੇ ਦਿਖਾਵਾਂਗੇ ਜੀ ਕਿ ਉੱਥੇ ਕਿਹੜੀ ਕਿਹੜੀ ਜਗ੍ਹਾਵਾਂ ਨੇ ਤੇ ਫਿਰ ਉੱਥੇ ਦਾ ਮਾਹੌਲ ਤੁਹਾਨੂੰ ਦੱਸਾਂਗੇ। ਤੇ ਮਿਲਦੇ ਆ ਨੈਕਸਟ ਵਲੌਗ ਵਿੱਚ, ਜੁੜੇ ਰਹੋ ਸਾਡੇ ਨਾਲ ਤੇ ਲਾਈਕ, ਕਮੈਂਟ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਜੀ। ਮਿਲਦੇ ਆ ਨੈਕਸਟ ਵਲੌਗ ਵਿੱਚ, ਸਤਿ ਸ੍ਰੀ ਅਕਾਲ ਜੀ।